ਇਹ ਰੱਖਦੇ ਉੱਤੇ ਨਹੀਂ ਰੱਖਦੇ ਔਰ ਜਿੰਨੇ ਵੀ ਲੱਗ ਪੱਗ ਆਪਾਂ ਮਤੇ ਲੈ ਕੇ ਆਏ ਆ ਤੁਸੀਂ ਸਾਰਿਆਂ ਨੇ ਧਿਆਨ ਦਿੱਤੇ ਹੋਣੇ ਕਿ ਉਹ ਪੰਜਾਬ ਨਾਲ ਔਰ ਪੰਜਾਬ ਦੀ ਬਿਹਤਰੀ ਨਾਲ ਉਹ ਸਾਰੇ ਮਤੇ ਸੰਬੰਧਿਤ ਵਿੱਚ ਇਛਲੀ ਦਾਸ ਸਾਹਿਬ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੀਮਾ ਸਾਹਿਬ ਆਖਿਆ ਨਾ ਕਿਤੇ ਹਉਟਾ ਨਹੀਂ ਖੁੱਟਦਾ ਨਹੀਂ ਉਹ ਪਿੱਛੋਂ ਤਾਂ ਨਹੀਂ ਕੋਈ ਛੇੜਛਾੜ ਕਰੂਗੀ ਰੋਗ ਕੋ ਤਾਂ ਨਹੀਂ ਲਾ ਕੋਈ ਕਿਉਂਕਿ ਕੋਂਦਰ ਸਾਹਿਬ ਤਾਂ ਬੜੇ ਦਰਿਆਦ ਫਾਨੇ ਇਹ ਬਹੁਤ ਕੁਝ ਬੋਲ ਜਾਂਦੇ ਆ ਫਿਰ ਕਹਿ ਵੀ ਜਾਂਦੇ ਨਹੀਂ ਵੀ ਕਿਹਾ ਸਰਕਾਰ ਚੋਕ ਨੇ ਵੇਹ ਥੋੜੀ ਬਸਤਾਲੀ ਵੀ ਸੌਖੀ ਤਾਂ ਨਹੀਂ ਲੱਗੀ ਮਗਰ ਮੇਰਾ ਛੁਰਾ ਵਜਿਆ ਕਿਥੇ ਸੀ ਉਹ ਮਾੜਾ ਜਿਹਾ ਜ਼ਰੂਰ ਦੱਸੋ ਕੋਈ ਪੁੰਦਰ ਸਾਹਿਬ ਤੁਸੀਂ ਤਾਂ ਸਾਡੇ ਬਾਪੂ ਜੀ ਐ ਤੇ ਮੈਨੂੰ ਇੰਨੀ ਅਕਲ ਆ ਕਿ ਬਾਪੂ ਬਾਪੂ ਕਈ ਦਾ ਸਦਾ ਸੁਖੀ ਰਹੀਦਾ ਛੁਰਾ ਦਰਸ ਨੂੰਹਰ ਦੀ ਗੱਲ ਆ ਤੁਹਾਨੂੰ ਤਾਂ ਬੋਲੋ ਭਾਵੇਂ ਦੇ ਦिए ਛੋਰਾ ਮਾਰਨ ਦੀ ਤਾਂ ਗੱਲ ਨਹੀਂ ਚਲੋ ਤੁਸੀਂ ਸਤਿਕਾਰਯੋਗ ਹੈ ਮਗਰ ਗੁੰਦਰ ਸਾਹਿਬ ਮੈਨੂੰ ਲੱਗਦਾ ਬੋਲਣ ਦਾ ਮੌਕਾ ਤੁਹਾਨੂੰ ਵੀ ਮਿਲੂਗਾ ਇਹ ਬਿਆਨ ਜ਼ਰੂਰ ਦੱਸ ਦਿਓ ਕੀ ਦੱਸ ਤੇ ਜੇ ਤੁਸੀਂ ਨਾ ਦੱਸਿਆ ਤਾਂ ਮੈਨੂੰ ਨਾ ਮਜਬੂਰ ਕਰ ਦਿਓ ਮੈਨੂੰ ਆ ਉਹ ਦੋਆ ਦਾ ਪਤਾ ਜਿੰਨਾ ਦੀ ਮਿਹਰਬਾਨੀ ਹੋਈ ਹੈ ਤੇ ਜਿਨ੍ਹਾਂ ਨੇ ਛਾਪਿਆ ਉਹਨਾਂ ਦਾ ਵੀ ਮੈਨੂੰ ਪਤਾ ਜੇ ਮੈਂ ਭਗਵੰਤ ਦੀ ਇੰਨੀ ਖਬਰ ਰੱਖ ਸਕਦਾ ਹਾਂ ਇਹ ਆਪੜਿਆ ਨਹੀਂ ਰੱਖ ਸਕਦਾ ਜਦੋਂ ਛੱਡੋ ਹੋ ਗਿਆ ਕਿਹਾ ਗਿਆ 7 ਵਜੇ ਨੇ ਜੀ ਮੈਂ ਲੱਗਾ ਥੋੜਾ ਧੰਵਾਦ ਹੀ ਕਰ ਸਕਦਾ ਮੈਂ ਪੁੰਦਰ ਸਾਹਿਬ ਦਿਲ ਦੀਆਂ ਗਹਿਰਾਈਆਂ ਜੋ ਆਪ ਜੀ ਦਾ ਮੈਂ ਧੰਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਜਿਥੇ ਦਾ ਰੱਖਦੇ ਹੋ ਬੜੇ ਪਿਆਰ ਨਾਲ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਮੈਂ ਸਮਝਦਾ ਕਿ ਜਿਹੜਾ ਇਹ ਦੇਸ਼ ਦੀ ਸਰਕਾਰ